थाना फिलौर दी पुलिस वालों हाईवे ते लुट्टा खोहा करन वाला अंतर जिला गैंग गिरफ्तार करके हासिल की थी वड्डी सफलता श्री सरवण सिंह बल पी, पी पुलिस कप्तान सब डिवीजन फिलौर अते श्री भूषण कुमार मुख्य अफसर जी की अगवाई हेठ एस गोविंदर सिंह थाना फिलौर वालों हाईवे ते लुट्टा खोहा करन वाली अपराधिक गैंग नू गिरफ्तार करके वड्डी सफलता हासिल की है इस संबंधी प्रेस को जानकारी देते हुए श्री सर्वण सिंह बल उप पुलिस कप्तान सब डिवीजन जी ने दसया के एक देश सेवक ने एसआई गोविंद सिंह थाना फिलोर पास इतलाह दी कि रणजीत कुमार पुत्र पवन कुमार वासी माता कलसी नगर फिलोर थाना फिलोर कुलवीर कुमार पुत्र अजमेर सिंह वासी रायपुर अराया थाना फिलोर संदीप कुमार उर्फ बाबू पुत्र छोटे लाल वासी माता कलसी नगर फिलोर हरजीत सिंह उर्फ सोनू पुत्र तलवार सिंह सिंह वासी दारापुर थाना उर्फ मनी पुत्र बहादुर सिंह वासी रामगढ़ थाना, फिलौर अते पुत्तर वासी थाना बिल्गा करके आपसी सलाह मशुरा रोड लुधियाना गुराया अपराधिक नु अंजाम लेबर दे बंदिया नु हनेरे सवेरे मारो हथियार कुटमार करके डरा धमका के लुट्टा खोहा करते हैं जो इस वक्त भी जखीरा फिलोर मशवरा कर रहे इतलाई गोविंद दो, दो, दो हजार पी तीन सौ दस चार तीन सौ दस पांच एक सौ ग्यारह तफ्तीश दौरान तफ्तीश दौरान देश सेवक वालों दसी जगा रेड किया गया सारे कृपाना दात्र खंडे वर्गे तेजदार हथियार समेत इकट्ठे बैठे सन एटीएम खोह करम की सलाह कर रहे सन जिन्हों गिरफ्तार किया गया इन सारे दोषियान पासो 288 सौ अठासी खुलिया नशीलिया गोलियां भी बरामद की गई जिसते मुकदमा हजा विच वादा जुर्म दो दो छे एक आठ पांच एन डी पी एस एक्ट का गया इन का पुलिस रिमांड हासिल करके होर पूछगिछ कीती जा रही है जो टीवी न्यूज चैनल तो पत्रकार इंदरजीत सिंह बैंस की खास रिपोर्ट श्री ਗੁਰਵਿੰਦਰ ਸਿੰਘ ਵਿਰਕ ਐਸਐਸਪੀ ਜੰਦਰ ਦੇਹਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮਹਮ ਚਲਾਈ ਗਈ ਨਸ਼ਾ ਵਿਰੋਧ ਤੇ ਮਾੜੇ ਅਸਰਵੋਧ ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਲੋਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ ਸ਼ੀ ਮੈਂਬਰੀ ਜਿਹੜੇ ਆ ਮੈਂਬਰੋ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਵੱਲੋਂ ਕਰੀਬ 18 ਕੁ ਵਾਰਦਾਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ ਫਲੋਰ ਅਤੇ ਫਗਵਾੜਾ ਏਰੀਆ ਦੇ ਵਿੱਚ ਕੀਤੀਆਂ ਨੇ ਇਹਨਾਂ ਦੀ ਮੋਟ ਸਪ੍ਰਿੰਡੀ ਇਹ ਸੀ ਕਿ ਰਾਹਗੀਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ ਉਹਨਾਂ ਨੂੰ ਫਲੋਰ ਜਿਹੜਾ ਆਪਣਾ ਮੇਨ ਕੋਲ ਆ ਉਹਦੇ ਅੱਗੇ ਰੁਕਦੇ ਸੀ ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਥੋੜਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜਾ ਜਿਹਾ ਰੁਕਣ ਦਾ ਕੱਚੀ ਜਗ੍ਹਾ ਹੈਗੀ ਆ ਕਿਲੋਮੀਟਰ ਦੀ ਉਥੇ ਰੁਕ ਵਗੈਰਾ ਲੱਗੇ ਹੋਏ ਆ ਜਦੋਂ ਰੁਟੀਨ ਦੇ ਵਿੱਚ ਟਰੱਕਰ ਰੁਕਦੇ ਸੰ ਤਾਂ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋ ਪੈਸੇ ਕੋ ਨਹੀਂ ਦੇ ਸਕਦੇ ਇਹਨਾਂ ਦੀ ਮੇਨ ਮੇਟ ਸੰਬੰਧੀ ਇਹ ਸੀ ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਵਾਰਦਾਤਾ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ ਫਲੋਰ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ ਇਹਨਾਂ ਨੇ ਅੱਗੇ ਫਰਦਰ ਜਿਹੜਾ ਅਸੀਂ ਹੁਣਿਆਂ ਨੇ ਬੋਤਬੰਦੀ ਕੀਤੀ ਸੀ ਵੀਨਾ ਵਾਰਦਾਤ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੀ ਸੀ ਜਿਨ੍ਹਾਂ ਨੂੰ ਸਾਡੇ ਐਸ ਐਚ ਓ ਫਲੋਰ ਪੂਸ਼ਨ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ ਇਹਨਾਂ ਕੋਲੋਂ ਜਿਹੜੀ ਆ শারਪ ਵੈਪਨ ਜਿਹੜੇ ਆ ਰਿਕਵਰ ਹੋਏ ਨੇ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਖੋਏ ਸੀ ਉਹ ਬਰਾਮਦ ਹੋਏ ਆ ਮੋਟਰਸਾਈਕਲ ਜਿਹੜੇ ਸੀ ਚੋਰੀ ਦੇ ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ ਇਹ ਸਾਰੀਆਂ ਇਹਨਾਂ ਚੋਂ 5 ਜਿਹੜੇ ਨੇ ਉਹ ਵਾਰਦਾਤੀ ਨੇ ਇੱਕ ਜਿਹੜਾ ਸੀ ਉਹ ਫੈਕਟ ਸੀ ਬਿਲਕਿ ਸਾਈਡ ਤੋਂ ਇਹਨਾਂ ਨੇ ਲੁੱਟ ਘੋਹਾਂ ਦੀਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਤੇ ਆਲਰੇਡੀ ਮਕਦਮੇ ਦਰਜ ਹੈ। ਤਾਂ ਗਰੰਦਰ ਜੀ ਨੇ ਤੁਹਾਨੂੰ ਹੋਰ ਵੀ ਕਿਤੇ ਨਾਲ ਦੱਸ ਤਾ ਨਹੀਂ ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਆਂ। ਪੁਲਿਸ ਰਿਮਾਂਡ ਲੈ ਹਾਸਲ ਕਰਨ ਤੋਂ ਬਾਅਦ ਅਸੀਂ ਫਿਰ ਫਰਦਰ ਕੋਸ਼ਿਸ਼ ਕਰਾਂਗੇ। ਹਜੇ 15 ਵਾਰ ਦਾ ਤੰਮਨੇ ਨੇ। ਉਸ ਤੋਂ ਬਾਅਦ ਹੋਰ ਵੀ ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਾਂਗੇ। ਸਰ ਬੇਸਿਕਲੀ ਹੈ ਕਿਥੇ ਪੰਜਾਬ ਦੇ ਵਾਲੇ ਮੈਨੂੰ ਪ੍ਰਵਾਸੀ ਵੀ ਲੱਗਦਾ ਵਿੱਚ ਇਹ ਬੇਸਿਕਲੀ ਜਿਹੜੇ ਆ ਉਹ ਇੱਥੇ ਤਿੰਨ ਜਣੇ ਜਿਹੜੇ ਨੇ ਉਹ ਲੋਕਲ ਇੱਥੇ ਫਲੋਰ ਦੇ ਰਹਿਣ ਵਾਲੇ ਹੈਗੇ ਨੇ ਕਲਸੀ ਮਹਲੇ ਦੇ ਨੇ ਕੁਝ ਬਿਲਗੇ ਦੇ ਨੇ ਤੇ ਕੁਝ ਰਾਪੁਰਾਈਆਂ ਦੇ ਨੇ ਸਨ ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿਹਨਾਂ ਕੋਲੋਂ ਅਸੀਂ 288 ਜਿਹੜੀਆਂ ਅਸੀਂ ਨਸ਼ੀਲੀਆਂ ਗੋਲੀਆਂ ਇਹਨਾਂ ਕੋਲੋਂ ਬਰਾਮਦ ਕੀਤੀਆਂ ਹੈਗੀਆਂ ਨੇ ਤੇ ਉਹਦੇ ਤੇ ਵੀਰ ਨੇ ਇਹਨਾਂ ਦੇ ਐਨਡੀਪੀ ਸੈਕਟ ਦਾ ਮਕਦਮਾ ਦਰਜ ਕੀਤਾ ਇੱਥੇ ਮੈਂ ਦੱਸਣਾ ਚਾਹੁੰਦਾ ਵਾਰ-ਵਾਰ ਇਹ ਵਾਰਦਾਤੀ ਨੇ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ ਉਹਦੇ ਵਿੱਚ ਬੀਐਨਐਸ ਦੀ 111 ਧਾਰਾ ਇਹਨਾਂ ਤੇ ਲਾਈ ਗਈ ਹੈ ਜਿਹਦੇ ਵਿੱਚ ਮਿਨੀਮਮ 10 ਸਾਲ ਦੀ ਕੈਦ ਹੈ ਮਾਰੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ ਰਾਹੀ ਗਿਰਾਂ ਨੂੰ ਕਿਸਾਨਾਂ ਨੂੰ ਲੁੱਟਦੇ ਸੀ ਉਹਦੇ ਨਾਲ ਕਿ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ ਇਹਦਾ ਡਰਗੀ ਆ ਨਸ਼ਾ ਕਰਨ ਦੇ ਆਦਿ ਇਹਦੇ ਚ